ਇਹ ਜਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨਵਾਲਕ ਬੱਚਿਆਂ ਨੂੰ ਜੋ ਹੈ ਤਾਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ ਤੇ ਜਦੋਂ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਮੰਗਾ ਸਿੰਘ ਜੋ ਹੈ ਦੋ ਨਵਾਲਕ ਬੱਚਿਆਂ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਸੀ ਜਿਹਦੇ ਮਸੀ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਤੇ ਹੁਣ ਪਰਚਾ ਦਰਜ ਕਰਕੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਅਗੇ ਜੋ ਵੀ ਪੜਤਾਲ ਵਿੱਚ ਸਫਾ ਮਿਸਰ ਤੇ ਦੋ ਵੀ ਸ਼ਹਾਦਤ ਆਉਗੀ ਉਹ ਅਕੋਰਡਿੰਗ ਜੋ ਹੈ ਅਸੀਂ ਅੱਗੇ ਕਾਰਵਾਈ ਕਰਾਂਗੇ ਬੱਚੇ ਦਾ ਕਰਦਾ ਕਿਸ ਪਤਾ ਲੱਗੇ ਮੁਰਦਾ ਪੜਤਾਲ ਤੋਂ ਬੱਚੇ ਦੇ ਵਿੱਚ ਦਾ ਸੀ ਕੀ ਕਰਦਾ ਸੀ ਨਹੀਂ ਹਲੇ ਹਲੇ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਜਿਵੇਂ ਵੀ ਜੋ ਵੀ ਪੜਤਾਲ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਸੀਂ ਉਹ ਮਿਲਦੀ ਬਣਦੀ ਕਾਰਵਾਈ ਕਰਾਂਗੇ ਗੁਰਦੁਆਰੇ ਤੇ ਮੱਥਾ ਟੇਕਣ ਕਿਸ ਪੁੱਛ ਪਤਾ ਇਹ ਹਾਂਜੀ ਮੱਤਾ ਵੀ ਟੇਕਣ ਗਏ ਸੀ ਤੇ ਪਲੱਸ ਲੰਗਰ ਛਕਣ ਗਏ ਸੀ ਜਿੱਤੋਂ ਕੀ ਜੋ ਹੈ ਇਹ ਮੰਗਾ ਸਿੰਘ ਜੋ ਹੈ ਇਹਨਾਂ ਨੂੰ ਬੱਚਿਆਂ ਨੂੰ ਵਰਗ ਲਾ ਕੇ ਨਾਲ ਲੈ ਗਿਆ ਸੀ ਹੋਰ ਵੀ ਕੋਈ ਮਾਮਲਾ ਜੀ ਮੰਗਾ ਸਿੰਘ ਦਾ ਨਹੀਂ ਮੰਗਾ ਸਿੰਘ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ ਫਿਲਹਾਲ ਇਹਦੇ ਰਿਸ਼ਤੇਦਾਰੀ ਸੀ ਜਿਨ੍ਹਾਂ ਨੇ ਨਹੀਂ ਕੋਈ ਰਿਸ਼ਤੇਦਾਰ ਨਹੀਂ ਸੀ ਵੈਸੇ ਹੀ ਬਸ ਉੱਤੇ ਘੁੰਮਦਾ ਫਿਰਦਾ ਸੀ ਇਹ ਤੇ ਜੋ ਕਿ ਇਹਨੂੰ ਮੌਕਾ ਮਿਲਿਆ ਤਾਂ ਇਹਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਜੀ ਬੱਚੀ ਸੀ ਨਾਬਾਲਗ ਸੀ ਹਾਂਜੀ ਦੋਨੋਂ ਦੋ ਬੱਚੀਆਂ ਸੀ ਦੋਨੋਂ ਬੱਚਿਆਂ ਨਾਬਾਲਗ ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨਾਬਾਲਗ ਬੱਚਿਆਂ ਨੂੰ ਜੋ ਹੈ ਆਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ ਤੇ ਜਦੋਂ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਮੰਗਾ ਸਿੰਘ ਜੋ ਹੈ ਦੋ ਨਵਾਲਕ ਬੱਚਿਆਂ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਸੀ ਜਿਹਦੇ ਮਸੀ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਤੇ ਹੁਣ ਪਰਚਾ ਦਰਜ ਕਰਕੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਅੱਗੇ ਜੋ ਵੀ ਪੜਤਾਲ ਵਿੱਚ ਸਫਾ ਮਿਸਰ ਤੇ ਦੋ ਵੀ ਸ਼ਹਾਦਤ ਆਉਗੀ ਉਹ ਅਕੋਰਡਿੰਗ ਜੋ ਹੈ ਅਸੀਂ ਗੇ ਕਾਰਵਾਈ ਕਰਾਂਗੇ ਬੱਚੇ ਦਾ ਕਰਦਾ ਕਿਸ ਪਤਾ ਲੱਗੇ ਮੁਰਗੀ ਪੜਤਾਲ ਤੋਂ ਬੱਚੇ ਦੇ ਵਿੱਚ ਦਾ ਸੀ ਕੀ ਕਰਦਾ ਸੀ ਨਹੀਂ ਹਲੇ ਹਲੇ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਜੀ ਜਿਵੇਂ ਵੀ ਜੋ ਵੀ ਪੜਤਾਲ ਦੇ ਡੂਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਸੀਂ ਉਹ ਮਿਲਦੀ ਬਣਦੀ ਕਾਰਵਾਈ ਕਰਾਂਗੇ ਗੁਰਦੁਆਰੇ ਤੇ ਮੱਥਾ ਟੇਕਣ ਕਿਸ ਪੁੱਛ ਪਤਾ ਇਹ ਹਾਂਜੀ ਮੱਥਾ ਵੀ ਟੇਕਣ ਗਏ ਸੀ ਤੇ ਪਲੱਸ ਲੰਗਰ ਛਕਣ ਗਏ ਸੀ ਜਿੱਤੋਂ ਕੀ ਜੋ ਹੈ ਇਹ ਮੰਗਾ ਸਿੰਘ ਜੋ ਹੈ ਇਹਨਾਂ ਨੂੰ ਬੱਚਿਆਂ ਨੂੰ ਵਰਗ ਲਾ ਕੇ ਨਾਲ ਲੈ ਗਿਆ ਸੀ ਹੋਰ ਕੋਈ ਮਾਮਲਾ ਜੀ ਮੁੰਗਾ ਨਹੀਂ ਮੁੰਗਾ ਸਿੰਘ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ ਫਿਲਹਾਲ ਇਹਦੇ ਰਿਸ਼ਤੇਦਾਰ ਹੀ ਸੀ ਜਿਨ੍ਹਾਂ ਨੇ ਨਹੀਂ ਕੋਈ ਰਿਸ਼ਤੇਦਾਰ ਨਹੀਂ ਸੀ ਵੈਸੇ ਹੀ ਬਸ ਉਹ ਤੇ ਕੁਮ ਮੁਦਾਫਰਦ ਸੀ ਇਹ ਤੇ ਜੋ ਕਿ ਇਹਨੂੰ ਮੌਕਾ ਮਿਲਿਆ ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਬੱਚੇ ਸੀ ਨਾਬਾਲਗ ਸੀ ਹਾਂਜੀ ਦੋਨੋਂ ਦੋ ਬੱਚੀਆਂ ਸੀ ਦੋਨੋਂ ਬੱਚੀਆਂ ਨਾਬਾਲਗ ਸੀ